ਮੋਟਰਸਾਈਕਲ ਚੈਕਿੰਗ ਕਰੀ ਹੈ ਜੀ, ਵੇਖੇ ਸਾਰਿਆਂ ਦੇ।
ਓਕੇ।
ਹਾਂਜੀ, ਬਾਕੀ ਵਹੀਕਲ ਵੱਡਾ ਤਾਂ ਆਉਂਦਾ ਨਹੀਂ, ਛੋਟੇ ਸਾਧਨ ਹੀ ਆਉਂਦੇ ਆ ਸਾਰੇ।
ਸੋ ਵਹੀਕਲ 'ਚ ਕੀ ਕੀ ਚੈੱਕ ਕਰਦੇ ਹੋ?
ਸਾਰਾ ਉਹਦੇ 'ਚ ਕੋਈ ਬੈਗ ਬੂਗ ਜਾਂ ਜਿਹੜਾ ਉਹਨਾਂ ਦੇ ਹੱਥ 'ਚ ਬੈਗ ਹੁੰਦਾ ਜੀ, ਉਹ ਚੈੱਕ ਕਰਦੇ ਜੀ।
ਉਹਨਾਂ ਦੀ ਫੇਸ ਆਈਡੀ ਫੋਨ ਤੇ ਚੈੱਕ ਕਰ ਰਹੇ ਹਾਂ, ਫੇਸ ਤੇ ਕੋਈ ਮੁਕੱਦਮਾ ਫੇਸ ਆਈਡੀ ਸਰ ਚੈੱਕ ਕਰ ਰਹੇ।
ਮੁਕੱਦਮਾ ਵਗੈਰਾ
ਹਾਂ, ਇਸ ਵਾਲੇ ਤੇ।
ਹਾਂਜੀ, ਹਾਂਜੀ।
ਚੈੱਕ ਕਰਦੇ ਹੋ। ਕਿੰਨੇ ਗੱਡੀਆਂ ਚੈੱਕ ਕੀਤੀਆਂ ਹੋਣਗੀਆਂ?
ਕਾਫੀ ਗੱਡੀ ਕਰ ਲਈ ਜੀ। ਉੱਥੇ ਵੀ ਉੱਥੇ ਨੰਬਰ ਛੋਟੇ ਵਹੀਕਲ ਹੀ ਆਉਂਦੇ।
ਛੋਟੀ ਹੈ, ਛੋਟਾ ਰਸਤਾ ਹੈ।
ਹਾਂਜੀ, ਹਾਂਜੀ।
ਛੋਟੇ ਵਹੀਕਲ ਹੀ ਹੋਣਗੇ।
ਹਾਂਜੀ, ਹਾਂਜੀ।
ਕੋਈ ਦਿੱਕਤ ਕਿੱਥੇ ਹੈ? ਅੱਛਾ, ਨਹੀਂ, ਤੁਹਾਡੀ ਡਿਊਟੀ ਕਿੱਥੇ ਹੈ?
ਅੱਜ ਸਰ, ਇੱਥੇ ਇਸ ਘਰ ਦੇ ਕੋਲ ਡਿਊਟੀ ਸਰਚ ਪਾਰਟੀ ਘਰ ਤੇ।
ਦੀ ਡਿਊਟੀ ਕਿੱਥੇ ਕੀ ਹੈ? ਹੋਰ ਇੱਥੇ ਹੋਰ ਕੀ ਕਰ ਰਹੇ ਹੋ?
ਚੈੱਕ ਕੀਤੀ ਹੈ ਜੀ।
ਓਕੇ।
ਜੀ।
ਔਰ ਜੋ ਲੋਕ ਜਾ ਰਹੇ ਹੈ ਜਾਂ ਗੱਡੀ ਜਾ ਰਹੀ ਹੈ, ਆ ਰਹੀ ਹੈ?
ਉਹਨਾਂ ਨੂੰ ਚੈੱਕ ਕੀਤਾ ਜੀ।
ਉਹਨਾਂ ਨੂੰ ਚੈੱਕ ਕੀਤਾ ਹੈ? ਕਿੰਨੀਆਂ ਗੱਡੀਆਂ ਚੈੱਕ ਕਰ ਲਈਆਂ?
ਉਹ ਤਾਂ ਲਿਖੇ ਨਹੀਂ, ਚੈੱਕ ਕੀਤੀ, ਲਿਖੇ ਨਹੀਂ ਹੈਗੇ ਜੀ ਆਹ।
ਅੰਦਾਜ਼ਨ, ਅੰਦਾਜ਼ਨ।
ਸਰ, ਸੀਗੇ ਮੋਟਰਸਾਈਕਲ ਚਾਰ ਪੰਜ ਜੀ।
ਅੱਛਾ।
ਹਾਂਜੀ।
ਠੀਕ ਹੈ।
ਇਹਨਾਂ ਦਾ ਕੀ ਚੈੱਕ ਕੀਤਾ ਹੈ, ਦੱਸ ਦਿਓ ਥੋੜ੍ਹਾ।
ਇਹਨਾਂ ਦੇ ਸਰ ਅੰਦਰ ਸਰਚ ਕੀਤੀ ਹੈ ਜੀ, ਇੱਕੋ ਮੁਕੱਦਮਾ ਦਰਜ ਹੈ ਜੀ ਇੱਥੇ। ਤੇ ਬਾਈਕ ਕੱਢ ਕੇ ਸੀ 40 ਕਿੰਨੀਆਂ ਗੋਲੀਆਂ ਸੀਗੀਆਂ ਇਹਨਾਂ। ਇੱਕ ਕਬਾੜ ਦਾ ਕੰਮ ਕਰਦੇ ਸੀ।
ਔਰ ਇੱਧਰ ਕਿੰਨੇ ਕੁ ਹੈਗੇ? ਇਹ ਜਿਹੜੀ ਮੁਹਿੰਮ ਹੈ, ਇਹ ਐਕਸਰਸਾਈਜ਼ ਵੱਖ-ਵੱਖ ਜਗ੍ਹਾ ਤੇ ਹੋਣੀ ਹੈ ਔਰ ਸਾਰੇ ਜ਼ਿਲ੍ਹਿਆਂ ਤੇ ਕੰਸਰਟਡ ਜਿਹੜਾ ਹੈ ਇੱਕ ਐਕਸ਼ਨ ਹੋ ਰਿਹਾ ਹੈ, ਜਿਹਦੇ ਵਿੱਚ ਪੂਰੀ ਮੁਹਿੰਮ ਜਿਹੜੀ ਹੈ ਉਹਦੇ ਅਗਰ ਅਸੀਂ ਦੇਖੀਏ ਤੇ ਚਾਰ ਪਹਿਲੂ ਹੈ। ਸੋ ਇੱਕ ਪਹਿਲੂ ਜਿਹੜਾ ਅੱਜ ਇਹ ਐਕਸਰਸਾਈਜ਼ ਹੋ ਰਹੀ ਹੈ, ਉਹ ਹੈਗਾ ਐਨਫੋਰਸਮੈਂਟ ਦਾ ਪਹਿਲੂ। ਠੀਕ ਹੈ ਕਿ ਇਹ ਜਿਹੜਾ ਐਨਡੀਪੀਐਸ ਐਕਟ ਹੈ, ਉਹਦੇ ਵਿੱਚ ਜੋ ਲੋਕ ਡਰੱਗਸ ਵੇਚਦੇ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ। ਔਰ ਜਿਸ ਤਰ੍ਹਾਂ ਕਿ ਹੁਣੇ ਤੁਹਾਨੂੰ ਵੀ ਦੱਸਿਆ ਐਸਐਸਪੀ ਸਾਹਿਬ ਨੇ, ਮੈਨੂੰ ਵੀ ਦੱਸਿਆ, ਤੁਸੀਂ ਵੀ ਦੇਖਿਆ ਕਿ ਉਹਦੇ ਜੋ ਐਨਡੀਪੀਐਸ ਐਕਟ ਦੇ ਪ੍ਰੋਵੀਜ਼ਨਸ ਹੈ, ਉਹਦੇ ਵਿੱਚ ਨਾ ਸਿਰਫ ਐਫਆਈਆਰ ਲੌਜ ਹੋ ਰਹੀ ਹੈ, ਪਰਚੇ ਦਰਜ ਹੋ ਰਹੇ ਹੈ, ਬਲਕਿ ਜਿਹੜੀ ਨਾਰਕੋਟਿਕਸ ਡਰੱਗਸ ਦੀ ਸੇਲ ਤੋਂ ਬਣਾਈ ਗਈ ਪ੍ਰਾਪਰਟੀ ਹੈ, ਉਸ ਪ੍ਰਾਪਰਟੀ ਨੂੰ ਐਨਡੀਪੀਐਸ ਐਕਟ ਦੇ ਤਹਿਤ ਅਟੈਚ ਕਰਨ ਲਈ ਜਿਹੜੀ ਹੈ ਉਹ ਕਾਰਵਾਈ ਚੱਲ ਰਹੀ ਹੈ। ਸੋ ਇਹ ਇੱਕ ਮੁਹਿੰਮ ਹੈ ਜਿਹੜੀ ਕਿ ਐਨਫੋਰਸਮੈਂਟ ਦਾ ਹਿੱਸਾ ਹੈ, ਜਿਹਦੇ ਵਿੱਚ ਲੋਕਲ ਪੁਲਿਸ ਪੂਰੀ ਤਰ੍ਹਾਂ ਲੱਗੀ ਹੋਈ ਹੈ। ਇਸ ਤੋਂ ਇਲਾਵਾ ਜਿਹੜਾ ਇਹਦਾ ਦੂਸਰਾ ਪਹਿਲੂ ਹੈ, ਉਹ ਹੈ ਇਹ ਜਿਹੜਾ ਹੈ, ਤੁਸੀਂ ਸਮਝ ਸਕਦੇ ਹੋ ਕਿ ਜਿਹੜਾ ਐਨਫੋਰਸਮੈਂਟ ਹੈ ਉਹ ਬੇਸਿਕਲੀ ਸਪਲਾਈ ਸਾਈਡ ਨੂੰ ਡੀਲ ਕਰ ਰਿਹਾ ਹੈ ਜੀ, ਪਰ ਉਹਦਾ ਨਾਲ ਹੀ ਦੂਸਰਾ ਪੱਖ ਹੈ, ਸਪਲਾਈ ਵੀ ਦੇਖੋ ਕਦੋਂ ਹੁੰਦੀ ਹੈ? ਜਦੋਂ ਡਿਮਾਂਡ ਹੁੰਦੀ ਹੈ। ਸੋ ਜਿਹੜਾ ਇਸ ਮੁਹਿੰਮ ਦਾ ਦੂਸਰਾ ਪੱਖ ਹੈਗਾ ਹੈ, ਉਹ ਹੈਗਾ ਹੈ ਡਿਮਾਂਡ ਰਿਡਕਸ਼ਨ। ਉਹਦੇ ਲਈ ਵੱਖ-ਵੱਖ ਥਾਵਾਂ ਤੇ ਜਿਹੜਾ ਸੰਪਰਕ ਮੀਟਿੰਗਸ ਕਰਕੇ, ਸਕੂਲਾਂ ਕਾਲਜਾਂ 'ਚ ਜਾ ਕੇ, ਵੱਖ-ਵੱਖ ਜਗ੍ਹਾ ਤੇ ਜਾ ਕੇ, ਲੋਕਲ ਪੁਲਿਸ, ਸੀਨੀਅਰ ਆਫੀਸਰ, ਸਾਰੇ ਲੋਕ ਜਾ ਕੇ ਇਹ ਜਿਹੜਾ ਹੈ ਇਹ ਅਵੇਅਰਨੈਸ ਜਿਹੜੇ ਪ੍ਰੋਗਰਾਮਸ ਹੈਗੇ ਆ ਉਹ ਕਰਵਾਏ ਜਾ ਰਹੇ ਆ। ਸੋ ਇਹ ਡਿਮਾਂਡ ਔਰ ਸਪਲਾਈ ਦੋਨਾਂ ਤੇ ਜਿਹੜਾ ਹੈ ਨਕੇਲ ਪਾਉਣ ਲਈ ਇਹ ਜਿਹੜੀ ਮੁਹਿੰਮ ਚਲਾਈ ਗਈ ਹੈ। ਜਿਹੜੇ ਦੋ ਔਰ ਪੁਲਿਸ ਇਹ ਦੋਨਾਂ ਵਿੱਚ ਬਹੁਤ ਸ਼ਿੱਦਤ ਨਾਲ ਜੁੜੀ ਹੋਈ ਹੈ। ਜਿਹੜਾ ਇਸ ਤੋਂ ਇਲਾਵਾ ਹੈਗਾ ਹੈ ਕਿ ਜਿਹੜੇ ਲੋਕ ਐਡਿਕਟ ਹੋ ਗਏ, ਉਹਦੇ ਲਈ ਹੈਲਥ ਡਿਪਾਰਟਮੈਂਟ ਵੱਲੋਂ ਉਹ ਡੀ ਐਡਿਕਸ਼ਨ, ਔਰ ਡੀ ਐਡਿਕਸ਼ਨ ਤੋਂ ਬਾਅਦ ਜਿਹੜਾ ਚੌਥਾ ਇਸ ਕੜੀ ਦਾ ਹੈਗਾ ਹੈ, ਆਖਰੀ ਕੜੀ, ਉਹ ਹੈਗੀ ਹੈ ਰੀਹੈਬਿਲਿਟੇਸ਼ਨ। ਸੋ ਜਿਹਦੇ ਲਈ ਹੈਲਥ ਡਿਪਾਰਟਮੈਂਟ ਨਾਲ ਕਰਕੇ ਇਹ ਜਿਹੜਾ ਹੈ ਇਹ ਕਰਿਆ ਜਾ ਰਿਹਾ ਹੈ। ਸੋ ਐਨਫੋਰਸਮੈਂਟ ਔਰ ਡਿਮਾਂਡ ਰਿਡਕਸ਼ਨ, ਇਹਦੇ ਤੇ ਪੁਲਿਸ ਜਿਹੜੀ ਹੈ ਪੂਰੀ ਸਟੇਟ ਵਿੱਚ ਡੀਜੀ ਸਾਹਿਬ ਵੱਲੋਂ ਵੱਖ-ਵੱਖ ਆਫੀਸਰਸ ਦੀ ਡਿਊਟੀ ਲਗਾਈ ਗਈ ਹੈ ਤਾਂ ਕਿ ਅਸੀਂ ਵੀ ਆ ਕੇ ਦੇਖੀਏ, ਇਹਨਾਂ ਨਾਲ ਗੱਲਬਾਤ ਕਰੀਏ, ਕੁਝ ਗਾਈਡ ਕਰੀਏ ਔਰ ਇਹਨਾਂ ਤੋਂ ਫੀਡਬੈਕ ਲਈਏ ਕਿ ਇਹ ਮੁਹਿੰਮ ਕਿਸ ਤਰ੍ਹਾਂ ਚਲਾਈ ਜਾ ਰਹੀ ਹੈ। ਸੋ ਇਹ ਸਾਰੇ ਡਿਸਟ੍ਰਿਕਟਸ ਵਿੱਚ ਐਦਾਂ ਹੋ ਰਿਹਾ ਹੈ ਔਰ ਇਹ ਮੁਹਿੰਮ ਜਿਹੜੀ ਹੈ ਇਹ ਹਜੇ ਲਾਗੂ ਰਹੇਗੀ ਔਰ ਐਦਾਂ ਹੀ ਵੱਖ-ਵੱਖ ਥਾਵਾਂ ਤੇ ਐਨਫੋਰਸਮੈਂਟ ਆਪਰੇਸ਼ਨਸ ਵੀ ਹੋਣਗੇ। ਹੁਣੇ ਜਿੱਦਾਂ ਡੀਐਸਪੀ ਸਾਹਿਬ ਮੈਨੂੰ ਦੱਸ ਰਹੇ ਸੀਗੇ ਕਿ ਜਿਹੜੇ ਕਈ ਸਿਕਲੂਡਡ ਏਰੀਆਜ਼ ਹੁੰਦੇ ਹੈ, ਖਾਲੀ ਏਰੀਆਜ਼ ਹੁੰਦੇ ਹੈ, ਜਿੱਥੇ ਕਈ ਵਾਰ ਨਸ਼ਾ ਲੈਣ ਵਾਲੇ ਲੋਕ ਚੱਲ ਰਹੇ ਆ, ਤੇ ਉਹਦੇ ਤੇ ਵੀ ਇਹ ਮੁਹਿੰਮ ਚਲਾ ਰਹੇ ਹੈ, ਉਹ ਜਗ੍ਹਾ ਨੂੰ ਸਾਫ਼ ਕਰਨ ਦਾ ਉਹਨਾਂ ਦੀ ਜਿਹੜਾ ਹੈ। ਮੈਨੂੰ ਐਸਐਸਪੀ ਸਾਹਿਬ ਨੇ ਇਹ ਵੀ ਦੱਸਿਆ ਹੈਗਾ, ਐਸਪੀ ਸਾਹਿਬ ਨੇ, ਕਿ ਜੋ ਮਿਊਨਿਸਪਲ ਕਾਉਂਸਲ ਦੇ ਲੋਕ ਹੈਗੇ ਆ, ਉਹ ਵੀ ਇਹਦੇ ਨਾਲ ਪੂਰੇ ਜੁੜੇ ਹੋਏ ਹੈ। ਸੋ ਬੇਸਿਕਲੀ ਅਗਰ ਤੁਸੀਂ ਦੇਖੋ, ਇੱਕ ਇਹ ਮਲਟੀ ਏਜੰਸੀ ਐਫਰਟ ਜਿਹੜੀ ਹੈ ਉਹ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਔਰ ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਨਾ ਸਿਰਫ ਅਸੀਂ ਵੇਚਣ ਵਾਲਿਆਂ ਤੇ ਸਖਤ ਤੋਂ ਸਖਤ ਕਾਰਵਾਈ ਕਰੀਏ, ਬਲਕਿ ਅਸੀਂ ਸਮਾਜ ਵਿੱਚ ਜਾਗਰੂਕਤਾ ਫੈਲਾਈਏ, ਖਾਸ ਤੌਰ ਤੇ ਯੂਥ, ਯੰਗ ਜਿਹੜੇ ਹੈਗੇ ਆ ਉਹਨਾਂ ਤੇ, ਤਾਂ ਕਿ ਇਹ ਅਵੇਅਰਨੈਸ ਵੀ ਕ੍ਰੀਏਟ ਹੋਵੇ ਔਰ ਜਿਹੜੀ ਹੈ ਉਹ ਇਸ ਪੱਖ ਵੱਲ ਨਾ ਜਾਣ। ਔਰ ਇਹਦੇ ਨਾਲ ਨਾਲ ਜੋ ਵੀ ਕਾਨੂੰਨ ਦੇ ਪ੍ਰੋਵੀਜ਼ਨਸ ਹੈ, ਉਹਦੇ ਖਿਲਾਫ ਜਿਹੜੇ ਲੋਕ ਇਹ ਕਰਨਗੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਔਰ ਅੱਗੇ ਵੀ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਔਰ ਜਿਹੜੇ ਲੋਕ ਇਸ ਸਮੱਸਿਆ ਦਾ ਸ਼ਿਕਾਰ ਹੋ ਗਏ ਹੈ, ਉਹਨਾਂ ਦੇ ਨੂੰ, ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਤੁਹਾਡੇ ਰਾਹੀਂ ਮੈਂ ਇਹ ਮੈਸੇਜ ਦੇਣਾ ਚਾਹਾਂਗੀ ਕਿ ਇਹ ਜਿਹੜੇ ਹੈ ਡੀ ਐਡਿਕਸ਼ਨ ਉਹਨਾਂ ਦੀ ਕਰਵਾਈ ਜਾਏ ਔਰ ਉਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ ਉਹਦੇ ਲਈ ਸਾਰੀ ਸੁਸਾਇਟੀ ਨੂੰ ਇਕੱਠੇ ਹੋਣਾ। ਉਹ ਮੈਂ ਜਾਂ ਤੁਸੀਂ ਜਾਂ ਇਹ ਕੋਈ ਇਕੱਲੇ ਨਹੀਂ ਕਰ ਸਕਦੇ। ਉਹਦੇ ਵਿੱਚ ਪਰਿਵਾਰ ਨੂੰ ਜੁੜਨਾ ਪੈਣਾ ਹੈ, ਉਹਦੇ ਵਿੱਚ ਸਾਰੇ ਮਹਿਕਮਿਆਂ ਨੂੰ ਜੁੜਨਾ ਪੈਣਾ ਹੈ, ਲੋਕਲ ਲੀਡਰਸ ਨੂੰ ਜੁੜਨਾ ਪੈਣਾ ਹੈ, ਬਲਕਿ ਪੂਰੇ ਸਮਾਜ ਨੂੰ ਜੁੜਨਾ ਪੈਣਾ ਹੈ। ਸੋ ਇਹ ਮੁਹਿੰਮ ਜਿਹੜੀ ਹੈਗੀ ਹੈ ਉਹ ਪੰਜਾਬ ਸਰਕਾਰ ਵੱਲੋਂ ਡੀਜੀ ਸਾਹਿਬ ਦੇ ਆਰਡਰਸ ਤੇ ਬਹੁਤ ਹੀ ਫੋਕਸਡ ਤਰੀਕੇ ਨਾਲ ਸ਼ੁਰੂ ਕੀਤੀ ਗਈ ਹੈ ਔਰ ਉਹਨੂੰ ਐਦਾਂ ਹੀ ਅੱਗੇ ਲੈ ਕੇ ਜਾਇਆ ਜਾਏਗਾ।
ਪਰ ਮੈਮ, ਜਿਹੜਾ ਇਹ ਏਰੀਆ ਹੈ ਗਾਂਧੀ ਨਗਰ ਮੁਹੱਲਾ, ਜਿੱਥੇ ਇਸ ਟਾਈਮ ਤੁਸੀਂ ਖੜੇ ਹੋ, ਇਹ ਇੱਕ ਤਰ੍ਹਾਂ ਸਪਲਾਈ ਚੇਨ ਦਾ ਹੱਬ ਹੈ ਔਰ ਇਸੇ ਤਰ੍ਹਾਂ ਦੇ ਹੋਰ ਵੀ ਇਸ ਜਗਰਾਉਂ 'ਚ ਬਹੁਤ ਏਰੀਆ ਹੈਗੇ ਆ ਜਿੱਥੋਂ ਕਿ ਪੁਲਿਸ ਜਦੋਂ ਆਉਂਦੀ ਹੈ ਇਸ ਤਰ੍ਹਾਂ ਦਾ ਆਪਰੇਸ਼ਨ ਕਰਨ ਜਾਂ ਇਸ ਤਰ੍ਹਾਂ ਦੀ ਮੁਹਿੰਮ ਚਲਾਉਣ, ਪੁਲਿਸ ਨੂੰ ਕਦੀ ਕੁਝ ਲੱਭਦਾ ਨਹੀਂ, ਜਦ ਕਿ ਇੱਥੇ ਸਪਲਾਈ ਚੇਨ ਪੂਰੀ ਚੱਲਦੀ ਹੈ ਜੀ।
ਦੇਖੋ, ਉਹਦੇ ਲਈ ਜਿਹੜਾ ਹੈ ਇੱਕ ਜੋ ਇਨਫੈਕਟ ਅਸੀਂ ਹੁਣੇ ਐਸਐਸਪੀ ਸਾਹਿਬ ਦੇ ਨਾਲ ਮੈਂ ਇਹ ਵੀ ਮੋਨੀਟਰ ਕਰ ਰਹੀ ਸੀਗੀ ਕਿ ਜਿਹੜੀ ਹੈਲਪਲਾਈਨ ਹੈ, ਹੈਲਪਲਾਈਨ ਤੇ ਕਿੰਨੀਆਂ ਕਾਲਸ ਆਈਆਂ, ਉਹ ਕਾਲਸ ਤੇ ਕੀ ਐਕਸ਼ਨ ਲਿਆ ਗਿਆ। ਸੋ ਉਹ ਵੀ ਅਸੀਂ ਮੋਨੀਟਰ ਕਰਾਂਗੇ ਔਰ ਜਿਹੜੇ ਕਾਲਰਸ ਹੈਗੇ ਆ ਉਹਨਾਂ ਨਾਲ ਵੀ ਸੀਨੀਅਰ ਆਫੀਸਰਸ ਗੱਲ ਕਰਨਗੇ ਬਿਨਾਂ ਉਹਨਾਂ ਦੀ ਆਇਡੈਂਟੀਟੀ ਰਿਵੀਲ ਕੀਤੇ, ਤਾਂ ਕਿ ਇਹ ਫੋਕਸਡ ਇਨਫੋਰਮੇਸ਼ਨ ਮਿਲ ਸਕੇ ਔਰ ਉਸ ਫੋਕਸਡ ਇਨਫੋਰਮੇਸ਼ਨ ਤੇ ਫਿਰ ਉਹਨਾਂ ਇਲਾਕੇ ਵਿੱਚ ਉਹਨਾਂ ਲੋਕਾਂ ਤੇ ਜਿਹੜਾ ਹੈ ਕੰਸਰਟਡ ਐਕਸ਼ਨ ਲੈ ਕੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਮੈਮ, ਇੱਕ ਇੱਥੇ ਨਾ ਕੋਠੇ ਖਜੂਰਾਂ ਦਾ ਏਰੀਆ ਹੈਗਾ, ਉੱਥੇ ਇੰਦਰਾ ਕਲੋਨੀ ਹੈਗੀ ਆ। ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੇ ਉੱਥੇ ਮੀਟਿੰਗ ਕੀਤੀ ਸੀ 2 ਦਿਨ ਪਹਿਲਾਂ ਲੋਕਾਂ ਦੇ ਨਾਲ। ਕੱਲ ਉੱਥੇ ਨਸ਼ਾ ਲੈਣ ਆਏ ਆ ਦੋ ਬੰਦੇ, ਮਹੱਲੇ ਦੀਆਂ ਲੇਡੀਜ਼ ਨੇ ਇੱਟਾਂ ਵੱਟੇ ਮਾਰ ਕੇ ਭਜਾਏ। ਉਹਨਾਂ ਦੇ ਈਵਨ ਕਿ ਪੈਸੇ ਖੋਹ ਕੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਦੇ ਦਿੱਤੇ, ਹਨਾ। ਪਰ ਜਿਹੜੀ ਜਨ ਸੰਪਰਕ ਮੁਹਿੰਮ ਆਪਾਂ ਚਲਾਉਂਦੇ ਆ, ਇਹਦੇ ਜਿਹੜੇ ਆਪਾਂ ਢਾਉਂਦੇ ਆ ਕੋਠੀਆਂ ਵੀ, ਜਿਹਦੀ ਆਪਾਂ ਬਿਲਡਿੰਗ ਢਾਣੀ ਆ, ਉਹਦੇ ਨੋਰਮਸ ਕੀ ਹੈਗੇ ਆ? ਉਹਦੇ ਤੇ ਕੋਈ ਪਰਚੇ ਪੰਜ ਚਾਹੀਦੇ ਆ ਜਾਂ ਪੁਲਿਸ ਪਿਕ ਐਂਡ ਚੂਜ਼ ਦੇ ਤਹਿਤ ਢਾਂਦੀ ਆ, ਜਾਂ ਉਹਦੇ ਨੋਰਮਸ ਕੀ ਆ ਮੈਮ?
ਨਹੀਂ ਨਹੀਂ, ਦੇਖੋ, ਐਦਾਂ ਹੈ, ਸੋ ਮੈਂ ਤੁਹਾਨੂੰ ਸਾਰਿਆਂ ਨੂੰ ਸੁਜੈਸਟ ਕਰਾਂਗੀ ਕਿ ਐਨਡੀਪੀਐਸ ਐਕਟ ਦੇ ਪ੍ਰੋਵੀਜ਼ਨਸ ਦੇਖ ਉਹਦੇ ਵਿੱਚ ਪੂਰਾ ਕੀ ਕਰ ਸਕਦੇ ਹਾਂ, ਕਿੱਦਾਂ। ਦੇਖੋ, ਇਸ਼ੂ ਕੀ ਹੈ, ਉਹਦੇ ਲਈ ਸਰਕਾਰ ਨੇ ਕਾਨੂੰਨ ਵਿੱਚ ਪੂਰਾ ਪ੍ਰੋਸੀਜਰ ਲੇ ਡਾਊਨ ਕੀਤਾ ਗਿਆ ਹੈ।
ਹਾਂਜੀ।
ਔਰ ਇਹ ਕੰਮ ਸਿਰਫ ਪੁਲਿਸ ਆਪਣੇ ਆਪ ਨਹੀਂ ਕਰ ਸਕਦੀ। ਪੁਲਿਸ ਇੱਕ ਪ੍ਰਪੋਜ਼ਲ ਬਣਾ ਕੇ ਭੇਜਦੀ ਹੈ ਔਰ ਉਹ ਪ੍ਰਪੋਜ਼ਲ ਜਾਂਦੀ ਹੈ ਕੰਪੀਟੈਂਟ ਅਥਾਰਟੀ ਕੋਲ, ਠੀਕ ਹੈ? ਉਹ ਦੇਸ਼ ਵਿੱਚ ਕੁਝ ਕੁਝ ਥਾਵਾਂ ਤੇ ਹੈ, ਇੱਥੇ ਦੇ ਸਾਰੇ ਕੇਸ ਦਿੱਲੀ ਜਾਂਦੇ ਆ। ਸੋ ਉਹ ਕੰਪੀਟੈਂਟ ਅਥਾਰਟੀ ਫਿਰ ਉਸ ਕੇਸ ਨੂੰ ਦੇਖਦੀ ਹੈ ਔਰ ਫਿਰ ਉਸ ਕੇਸ ਤੇ ਬਾਅਦ ਜਿਹੜਾ ਹੈ ਆਰਡਰ ਉਹ ਕਨਫਰਮ ਕਰ ਸਕਦੀ ਹੈ, ਔਰ ਅਗਰ ਉਹ ਨਹੀਂ ਉਹਨੂੰ ਉਚਿਤ ਲੱਗਦਾ ਤੇ ਉਹ ਨਹੀਂ ਕਨਫਰਮ ਕਰ ਸਕਦੀ। ਤਾਂ ਸਾਰਾ ਜੋ ਕਾਰਵਾਈ ਹੈ ਉਹ NDPS act ਦੇ ਪ੍ਰੋਵੀਜ਼ਨਸ ਦੇ ਤਹਿਤ ਹੈ। ਸੋ ਉਹ ਮੈਂ ਚਾਹਾਂਗੀ ਕਿ ਤੁਸੀਂ ਜ਼ਰੂਰ, ਤੁਸੀਂ ਵੀ ਦੇਖ ਲਓ, ਠੀਕ ਹੈ, ਜਾਣਕਾਰੀ ਵੀ ਵਧੇਗੀ, ਕਿਉਂਕਿ ਖਾਸ ਤੌਰ ਤੇ ਦੇਖੋ, ਜੋ ਵੀ ਤੁਸੀਂ ਲੋਕ ਵੀ ਇਸ ਮੁਹਿੰਮ ਦਾ ਹਿੱਸਾ ਹੋ।
ਬਿਲਕੁਲ ਮੈਡਮ।
ਕਿਉਂਕਿ ਜਾਗਰੂਕਤਾ ਜਿੰਨੀ ਰੀਚ ਤੁਹਾਡੀ ਹੈ, ਠੀਕ ਹੈ, ਓਨੀ ਰੀਚ, ਮਤਲਬ ਜਿੰਨੀ ਰੀਚ ਮੀਡੀਆ ਦੀ ਹੈ, ਚਾਹੇ ਉਹ ਸੋਸ਼ਲ ਮੀਡੀਆ ਹੋਵੇ, ਚਾਹੇ ਪ੍ਰਿੰਟ ਮੀਡੀਆ ਹੋਵੇ, ਚਾਹੇ ਇਲੈਕਟ੍ਰੋਨਿਕ ਮੀਡੀਆ ਹੋਵੇ, ਓਨੀ ਰੀਚ ਸ਼ਾਇਦ ਹੀ ਕਿਸੇ ਦੀ ਹੈ।
ਮੈਮ। ਹਾਂਜੀ, ਹਾਂਜੀ। ਨਹੀਂ ਹੈ, ਨਹੀਂ।
ਸੋ ਮੈਂ ਤੁਹਾਨੂੰ ਵੀ ਅਪੀਲ ਕਰਾਂਗੀ ਕਿ ਤੁਸੀਂ ਵੀ ਆਪਣੀ ਲੋਕੈਲਿਟੀ ਵਿੱਚ, ਮਤਲਬ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ, ਅਸੀਂ ਤੁਹਾਨੂੰ ਕੰਸੀਡਰ ਕਰਦੇ ਹਾਂ ਕਿ ਤੁਸੀਂ ਵੀ ਇਸ ਮੁਹਿੰਮ ਦਾ ਹਿੱਸਾ ਹੋ ਔਰ ਐਮਬੈਸਡਰਸ ਹੋ, ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਜਿਹਨੂੰ ਇੱਕ ਅੰਗਰੇਜ਼ੀ 'ਚ ਸ਼ਬਦ ਹੈ ਸਿਨਰਜੀ, ਠੀਕ ਹੈ ਨਾ, ਕਿ ਅਕੇਲੇ ਕੋਈ ਨਹੀਂ, ਇਹ ਕੋਈ ਇਹ ਨਹੀਂ ਹੈ ਕਿ ਸਿਰਫ ਪੁਲਿਸ ਦੀ ਮੁਹਿੰਮ ਹੈਗੀ ਹੈ ਨਾ, ਹੈਲਥ ਡਿਪਾਰਟਮੈਂਟ ਇਹਦੇ ਵਿੱਚ ਸ਼ਾਮਿਲ ਹੈ, ਐਜੂਕੇਸ਼ਨ ਡਿਪਾਰਟਮੈਂਟ ਇਹਦੇ ਵਿੱਚ ਸ਼ਾਮਿਲ ਹੈ, ਔਰ ਸਿਰਫ ਸਰਕਾਰ ਹੀ ਨਹੀਂ, ਪ੍ਰਾਈਵੇਟ ਸੈਕਟਰ ਜਿਹੜੇ NGOs ਹੈਗੇ ਹੈ, ਉਹ ਇਹ ਫੈਲਾ ਰਹੇ ਹੈ, ਇਹਦਾ ਜਾਗਰੂਕਤਾ ਫੈਲਾ ਰਹੇ ਹੈ ਵੱਖ-ਵੱਖ ਥਾਵਾਂ ਤੇ। ਇਨਫੈਕਟ ਇਹ ਵੀ ਤੁਸੀਂ ਚੈੱਕ ਕਰ ਲਓ, ਇੱਕ ਜਿੱਦਾਂ ਇੱਕ ਐਲਕੋਹਲਿਕ ਐਨੋਨਿਮਸ ਹੁੰਦਾ ਸੀਗਾ, ਹੁਣ ਨਾਰਕੋਟਿਕਸ ਐਨੋਨਿਮਸ ਹੁੰਦਾ, ਠੀਕ ਹੈ? ਸੋ ਉਹਦੇ ਲਈ ਉਹ ਵੀ ਕੌਣ ਲੋਕ ਹੈ, ਉਹਨਾਂ ਦਾ ਵੀ ਤੁਸੀਂ, ਉਹਨਾਂ ਦੇ ਵੀ ਜਿਹੜੀ ਹੈ ਮੁਹਿੰਮ ਵਿੱਚ ਉਹਨਾਂ ਨੂੰ ਸ਼ਾਮਿਲ ਕਰੋ ਔਰ ਮੀਡੀਆ ਨਾਲ ਵੀ ਉਹਨਾਂ ਨੂੰ ਇੰਟਰੈਕਟ ਕਰਾਓ, ਕਿਉਂਕਿ ਉਹਨਾਂ ਦਾ ਮੈਸੇਜ ਇਹਨਾਂ ਦੇ ਥਰੂ ਬਹੁਤ ਜ਼ਿਆਦਾ ਲੋਕਾਂ ਤੱਕ ਬਹੁਤ ਘੱਟ ਸਮੇਂ ਵਿੱਚ ਜਾ ਸਕਦਾ ਹੈ।
Thank you, thank you.
Thank you.
Thank you.
ਸ਼ੁਕਰੀਆ, thank you.
ਔਰ ਸਪੈਸ਼ਲ ਵੀ ਜਿੱਥੇ ਆਪਾਂ ਕਰਨਾ ਚਾਹੀਦਾ, ਜਿੰਨੇ ਇੱਥੇ ਏਰੀਏ ਖੰਡਰ ਬਰਬਾਦ ਕਰ ਅਸੀਂ ਉਹਨਾਂ ਦੀ ਸਫਾਈ ਕਰਾ ਰਹੇ ਹਾਂ। ਔਰ ਡੀਐਸਪੀ ਸਾਹਿਬ ਚੰਗੇ ਮਿਲੇ, ਐਸਐਸਪੀ ਸਾਹਿਬ ਬਹੁਤ ਵਧੀਆ, ਐਸਐਚਓ ਸਾਹਿਬ ਦੀ ਮੈਂ ਬੜੀ ਤਾਰੀਫ ਕਰਨੀ ਚਾਹੁੰਦਾ ਇਹਨਾਂ ਦੇ ਆਉਣ ਤੇ। ਮਤਲਬ ਬਹੁਤ ਸ਼ਾਨਦਾਰ ਮਾਹੌਲ ਅੱਗੇ ਨਾਲੋਂ ਹੋ ਗਿਆ ਜੀ। ਬਹੁਤ ਜ਼ਿਆਦਾ ਇੱਥੇ ਨਸ਼ਾ ਲੈਣ ਵੀ ਲੋਕ ਆਉਂਦੇ ਸੀਗੇ। ਹੁਣ ਅਸੀਂ ਇੱਕ ਮੀਟਿੰਗ ਰੱਖ ਕੇ ਅਵੇਅਰ ਵੀ ਕੀਤਾ ਲੋਕਾਂ ਨੂੰ ਔਰ ਲੋਕ ਸਾਥ ਵੀ ਦੇ ਰਹੇ ਨੇ। ਨਸ਼ਾ ਬਹੁਤ ਘਟਿਆ ਜੀ। ਅਸੀਂ ਖੁਦ ਫੜ ਕੇ ਪੁਲਿਸ ਦੇ ਹਵਾਲੇ ਕੀਤਾ। ਇਹ ਜੀ ਡੀਐਸਪੀ ਸਾਹਿਬ ਡਿਊਟੀ ਤਨਦੇਹੀ ਨਾਲ ਦੇ ਰਹੇ ਨੇ, ਸਾਹਿਬ ਜੀ ਦੇ ਨਿਰਦੇਸ਼ਾਂ ਅਨੁਸਾਰ ਸਾਨੂੰ ਮੌਕੇ ਮੌਕੇ ਤੇ ਬਹੁਤ ਵਧੀਆ ਇਹਨਾਂ ਦਾ ਸਾਥ ਹੁਣ ਮਿਲ ਰਿਹਾ। ਪਹਿਲਾਂ ਨਹੀਂ ਸੀ ਇੰਨਾ, ਇੱਥੇ ਜ਼ਿਆਦਾ ਮਾਹੌਲ ਖਰਾਬ ਸੀਗਾ। ਸਫਾਈ ਜਿਹੜੇ ਏਰੀਏ ਨੇ ਉਹਨਾਂ ਦੀ ਸਫਾਈ ਕਰਵਾ ਰਹੇ ਹਾਂ ਅਸੀਂ ਨਗਰ ਕੌਂਸਲ ਨੇ ਵੀ। ਬਾਕੀ ਅਸੀਂ ਖੁਦ ਵੀ ਤਿੰਨ ਟਾਈਮ ਮੈਂ ਖੁਦ ਵੀ ਗੇੜਾ ਮਾਰਦਾ, ਬਾਕੀ ਪੁਲਿਸ ਹੁਣ ਹਾਜ਼ਰ ਹੋ ਇੱਥੇ ਰੌਂਡ ਲਾਉਂਦੀ ਆ ਔਰ ਸਾਡੇ ਲੋਕ ਵੀ ਆ ਹੁਣ ਜਿਹੜੇ ਇੱਥੋਂ ਦੇ ਰਹਿਣ ਵਾਲੇ ਨੇ, ਜਿਹੜਿਆਂ ਨੂੰ ਕੋਈ ਮਾੜੇ ਮੋਟੇ ਸ਼ਰਾਰਤੀ ਸੀਗੇ ਉਹ ਟਿਕ ਗਏ ਨੇ, ਜਿਹੜੇ ਕੋਈ ਵੱਡੇ ਹੈਗੇ ਆ, ਉਹ ਪੁਲਿਸ ਨੇ ਆਪੇ ਫੜ ਲੈਣੇ ਆ, ਉਹ ਨਹੀਂ ਹਲੇ ਟਿਕ ਰਹੇ। ਤੇ ਅਸੀਂ ਜਿਹੜੇ ਕੋਈ ਇੱਥੇ ਲੈਣ ਵੀ ਆਉਂਦੇ ਆ, ਅਸੀਂ ਖੁਦ ਉਹਨਾਂ ਨੂੰ ਦਬਕ ਕੇ ਇੱਥੋਂ ਭਜਾਉਂਦੇ ਆ। ਕਾਫੀ ਹੱਦ ਤੱਕ ਹੁਣ ਮਾਹੌਲ ਵਧੀਆ ਹੈ ਹੋਇਆ ਵਾ ਤੇ ਇਸ ਲਈ ਅਸੀਂ ਪੁਲਿਸ ਦੇ ਧੰਨਵਾਦੀ ਵੀ ਆ ਤੇ ਔਰ ਅਸੀਂ ਹਰ ਵਕਤ ਪੁਲਿਸ ਦੇ ਨਾਲ ਆ ਵੀ ਇਹ ਨਸ਼ੇ ਖਤਮ ਹੋ ਜਾਣ ਤਾਂ ਕਿ ਜਿਹੜੇ ਬੱਚੇ ਮਰ ਰਹੇ ਆ 16 16, 15 15, 16 ਸਾਲਾਂ ਦੇ ਜਵਾਨੀ। ਤਾਂ ਉਹ ਸਰ ਦਾ ਬੜਾ ਥੈਂਕਫੁਲ ਆ ਜੀ, ਡੀਐਸਪੀ ਸਾਹਿਬ ਦੇ, ਐਸਪੀ ਸਾਹਿਬ ਦੇ, ਐਸਐਚਓ ਸਾਹਿਬ ਦੇ, ਤੇ ਸਾਨੂੰ ਮਤਲਬ ਪੂਰਾ ਇਹਨਾਂ ਦਾ ਸਾਥ।
ਚਲੋ, ਇਹ ਬਹੁਤ ਅੱਛੀ ਗੱਲ ਹੈ ਕਿ ਮਿਊਨਿਸਪਲ ਕਾਉਂਸਲ ਵੀ ਇਹਦੇ 'ਚ ਦੇਖੋ, ਇਹ ਸਾਰਿਆਂ ਨੂੰ ਮਿਲ ਕੇ ਸਾਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਪਏਗਾ।
ਸਾਡੇ ਕਹੇ ਤੇ ਆਉਂਦੇ ਆ ਜੀ ਜੇ ਸਾਨੂੰ ਜੀ
ਸੋ ਬੜੀ ਅੱਛੀ ਗੱਲ ਹੈ ਕਿ ਮਿਊਨਿਸਪਲ ਕਾਉਂਸਲ ਵੀ ਇਹਦੇ ਵਿੱਚ ਜੁਟੀ ਹੋਈ ਹੈ ਔਰ ਇਹ ਵੱਖ-ਵੱਖ ਜਿਹੜੇ ਸਟੇਕ ਹੋਲਡਰਸ ਹੈ, ਉਹ ਸਾਰਿਆਂ ਨੂੰ ਇਨਵੋਲਵ ਕਰਕੇ ਇਸ ਮੁਹਿੰਮ ਨੂੰ ਆਪਾਂ ਬਸ।
ਮੈਂ ਇੱਕ, ਹਾਂਜੀ, ਮੈਂ ਇੱਕ ਚਲਾਇਆ ਹੋਇਆ ਜੀ ਆਪਣੇ ਵਾਰਡ ਵਿੱਚ, ਇਹਨਾਂ ਦਾ ਇੱਕ ਇਕੱਠ ਕਰਦਾ ਜੀ, ਯੂਥ ਬੱਚੇ ਸਾਰਿਆਂ ਨੂੰ ਬੁਲਾ ਕੇ, ਬੰਦੇ ਤੋਂ ਜਾਂ ਜੋ ਵੀ ਆ। ਉਹ ਮੇਰਾ ਅੱਜ ਚੌਥਾ ਦਿਨ ਆ ਜੀ। ਅੱਜ ਫੇਰ ਇਹਨਾਂ ਨਾਲ ਮੀਟਿੰਗ ਆ। ਸਰ ਉਹਨਾਂ ਨੂੰ ਰਿਪੋਰਟ ਦੇਈਦੀ ਆ ਜੀ, ਸਰ ਉਹਨਾਂ ਨੂੰ ਵੀ ਆ ਮੈਂ ਇਹਨਾਂ ਨੂੰ ਸਮਝਾ ਰਿਹਾ ਵੀ ਆਪਾਂ ਇਸ ਚੀਜ਼ ਤੋਂ ਦੂਰ ਹੋਈਏ, ਜੇ ਤੁਸੀਂ ਕੋਈ ਕਰ ਲਿਆ ਜਾਂ।
ਇੱਕ ਨਾ ਪਿੱਛੇ ਐਸਐਸਪੀ ਸਾਹਿਬ ਨੇ ਕੋਈ ਸੰਪਰਕ ਸਭਾ ਕਰਾਈ ਸੀ, ਮੈਂ ਵੀ ਉੱਥੇ ਆਈ ਸੀ, ਸੁਧਾਰ ਚ ਗਈ ਸੀ।
ਜੀ
ਸੋ ਉੱਥੇ ਇਹਨਾਂ ਨੇ ਇੱਕ ਬੁਲਾਇਆ ਸੀ ਬੁਲਾਰੇ ਨੂੰ, ਜੋ ਕਿ ਪਹਿਲੇ ਨਸ਼ੇ ਦਾ ਸ਼ਿਕਾਰ ਸੀ ਔਰ ਬਾਅਦ ਵਿੱਚ ਠੀਕ ਹੋ ਗਏ।
ਜੀ।
ਠੀਕ ਹੈ, ਜਦੋਂ ਤੁਸੀਂ ਔਰ ਮੈਂ ਜਾਂ ਸਾਡੇ ਵਿੱਚੋਂ ਕੋਈ ਬੋਲਦਾ ਹੈ ਨਾ, ਉਹਦੀ ਗੱਲ ਉਨੀ ਨਹੀਂ ਹੁੰਦੀ।
ਜੀ ਜੀ
ਠੀਕ ਹੈ, ਜਿਸ ਨੇ ਇਸ ਸਮੱਸਿਆ ਦੇ ਵਿੱਚੋਂ ਲੰਘਿਆ ਔਰ ਉਸ ਤੇ ਵਿਜੇ ਪ੍ਰਾਪਤ ਕੀਤੀ ਹੈ, ਉਹ ਜਦੋਂ ਬੰਦਾ ਦੱਸਦਾ ਹੈ ਨਾ ਆਪਣੀ ਆਤਮ ਕਥਾ, ਤੇ ਉਹ ਫਿਰ ਲੋਕਾਂ ਨੂੰ ਟੱਚ ਕਰਦੀ ਹੈ। ਸੋ ਮੈਂ ਸੁਜੈਸਟ ਕਰਾਂਗੀ ਕਿ ਤੁਸੀਂ ਨਾ ਇੱਦਾਂ ਦੇ ਹੋਰ ਵੀ ਲੋਕਾਂ ਨੂੰ ਫੜ ਕੇ ਇਹਨਾਂ ਨਾਲ ਜੋੜੋ, ਤਾਂ ਕਿ ਜਦੋਂ ਲੋਕਾਂ ਨਾਲ ਗੱਲ ਕਰਨੀ ਹੈ, ਉਹ ਸਿਰਫ ਅਸੀਂ ਤੁਸੀਂ ਲੈਕਚਰ ਨਾ ਦਈਏ, ਅਸੀਂ ਉਹਨਾਂ ਦੀ ਆਪ ਬੀਤੀ ਉਹ ਖੁਦ ਦੱਸਦੇ ਆ ਜਦੋਂ ਨਾ, ਫਿਰ ਬੰਦੇ ਨੂੰ ਲੱਗਦਾ ਕਿ ਉਹ ਇਹ ਮਤਲਬ ਕਿੱਡੀ ਵੱਡੀ ਸਮੱਸਿਆ।
ਜੀ। ਅਸੀਂ ਸਭ ਤੋਂ
ਇਨਫੈਕਟ ਉਹ ਮੈਨੂੰ ਯਾਦ ਹੈ, ਉਹਨਾਂ ਨੇ ਇਹ ਕਿਹਾ ਕਿ ਆਪਾਂ ਸੋਚਦੇ ਹਾਂ ਕਿ ਇਹ ਸਾਡੀ ਸਮੱਸਿਆ ਨਹੀਂ ਹੈ। ਠੀਕ ਹੈ, ਔਰ ਉਹਨੇ ਹਾਂ, ਉਹਨਾਂ ਨੇ ਇਹ ਕਿਹਾ ਕਿ ਜੀ ਪਹਿਲੇ ਅਸੀਂ ਸੋਚਦੇ ਹਾਂ ਕਿ ਸਾਡੀ ਨਹੀਂ ਹੈ, ਸਾਡੇ ਸ਼ਹਿਰ 'ਚ ਨਹੀਂ ਹੈ, ਸਾਡੇ ਮੁਹੱਲੇ 'ਚ ਨਹੀਂ ਹੈ, ਸਾਡੇ ਉਹਦੇ 'ਚ ਨਹੀਂ ਹੈ, ਬਟ ਇਹ ਸਾਰਿਆਂ ਲਈ ਹੈ, ਇਸੇ ਕਰਕੇ ਸਾਰਿਆਂ ਨੂੰ ਨਾਲ ਤੇ ਤੁਸੀਂ ਉਹਨਾਂ ਸਾਰਿਆਂ ਨੂੰ ਇੱਕ ਦੂਸਰੇ 'ਚ ਕਰ ਲਓ।
ਹਾਂ ਹਾਂ।
ਡਾਕਟਰਸ ਨਾਲ ਇਹਦੇ ਕੀ ਹਾਰਮਫੁਲ ਇਫੈਕਟ ਹੈ, ਕੀ ਨੁਕਸਾਨ ਹੋਏਗਾ, ਉਹ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਜੋੜ ਕੇ ਆਪਾਂ ਉਹ ਕਰਾਂਗੇ।